ਡਾਕਟਰ ਦੇ ਕੋਲ ਜਿਹੜੀ ਆ ਰਾਜਸਾਸੀ ਹਲਕੇ ਦੇ ਅੰਦਰ ਠਾਣਾ ਲੋਪੋਕੇ ਦੇ ਅੰਦਰ ਇੱਕ ਡਾਕਟਰ ਦੇ ਕੋਲੋਂ ਜਿਹੜੀ ਪਿਛਲੇ ਦਿਨੀ ਫਰौती ਮੰਗੀ ਗਈ ਸੀ ਸਰ ਉਹ ਕੀ ਮਾਮਲਾ ਹੈ ਜੀ ਇਹ ਮਿਤੀ 4 6 25 ਨੂੰ ਅ ਰਾਤ ਕਰੀਬ ਸਵਾ 10 ਵਜੇ ਇਹ ਡਾਕਟਰ ਜਿਵਰਾਜ ਨੰਦਾ ਜਿਹੜੇ ਕਿ ਭੀਲੋਵਾਲੀ ਦੇ ਰਹਿਣ ਵਾਲੇ ਆ ਇਹਨਾਂ ਦੇ ਘਰ ਦੇ ਬਾਹਰ ਅ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ ਯੋਗ ਹੈ ਪਹਿਲਾਂ ਫੋਨ ਦੇ ਜ਼ਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਤੇ ਜਿਹਦੇ ਚੱਲਦੇ ਆ ਜਿਹੜਾ ਵਾ ਇਹ ਵਿਅਕਤੀਆਂ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜੇ ਤੇ ਮੁਕਦਮਾ ਦਰਜ ਕਰਦੇ ਹੋਏ ਸਾਡੇ ਐਸ ਐਚ ਓ ਲੋਕੋ ਕੇ ਸ਼੍ਰੀਮਾਂ ਸੁਪਾ ਗੱਜੀ ਉਹਨਾਂ ਨੇ ਆਪਣੀ ਟੀਮ ਦੇ ਨਾਲ ਬੜੀ ਮਿਹਨਤ ਕਰਕੇ ਟੈਕਨੀਕਲ ਤੌਰ ਤੇ ਜਿਹੜਾ ਵਾ ਇਹ ਮਕਦਮੇ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਜਿਹੜਾ ਹੈਗਾ ਵਾ ਨੌਜਵਾਨ ਗੁਰਲਾਲ ਸਿੰਘ ਪੁੱਤਰ ਮਖਤਾਰ ਸਿੰਘ ਵਾਸੀ ਸੋਲ ਜਿਹੜਾ ਤਰਨਤਾਰਨ ਉਹਨੂੰ ਇੱਕ ਤੀਪੋਰ ਦੇ ਪਿਸਟਲ ਦੋ ਮੈਗਜ਼ੀਨ ਆ ਤੇ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਵਰਤੀ ਹੋਈ ਸੀਗੀ ਉਹ ਜਿਹੜਾ ਵਾ ਉਹ ਗ੍ਰਫਤਾਰ ਕੀਤਾ ਸਰ ਕਿੰਨੇ ਬੰਦੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਹੋਏ ਨੇ ਤੇ ਕੇਸ ਦੇ ਵਿੱਚ ਕਿੰਨੇ ਬੰਦੇ ਨੇ ਜਿਹੜਾ ਤਤਤੀਰਾਨ ਗੱਲ ਸਾਹਮਣੇ ਆਈ ਆ ਕਿ ਇਸ ਵਾਰਦਾਤ ਦੇ ਵਿੱਚ ਕੁੱਲ 6 ਜਿਹੜੇ ਆ ਉਹ ਵਿਅਕਤੀ ਸ਼ਾਮਲ ਸੀਗੇ ਜਨਾ ਵਿੱਚੋਂ ਇੱਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਨੂੰ ਜਿਹੜਾ ਵਾ ਉਹ ਜਲਦੀ ਗ੍ਰਿਫਤਾਰ ਕੀਤਾ ਜਾਵੇ ਸਰ ਹੁਣ ਤੱਕ ਕਿੰਨੇ ਕੁ ਲੋਕਾਂ ਕੋਲ ਫਰੌਤੀਆਂ ਮੰਗ ਚੁੱਕੀਆਂ ਨੇ ਜੀ ਅ ਇਹ ਜੇ ਸਾਡੀ ਜਿਹੜੀ ਆ ਇਹ ਜਾਂਚ ਚੱਲ ਰਹੀ ਆ ਫਰਮਾਨ ਦੇ ਦਰਾਂ ਹੋਂਗੇ ਇਸ ਤੋਂ ਪਹਿਲਾਂ ਵੀ ਜਿਹੜਾ ਵਾ ਇਸੇ ਡਾਕਟਰ ਸਾਹਿਬ ਕੋਲ ਜਿਹੜਾ ਵਾ ਹੈਗੀ ਹੈ ਇਹਨਾਂ ਨੇ ਫਰੋਤੀ ਦੀ ਮੰਗ ਕੀਤੀ ਸੀ ਹੂੰ ਤੇ ਸਾਰੀ ਫਰੋਤੀ ਜਿਹੜੀ ਆ ਡਾਕਟਰ ਸਾਹਿਬ ਵੱਲੋਂ ਜਦੋਂ ਮੰਗੀ ਗਈ ਆ ਫਿਰ ਤੁਹਾਡੇ ਤੱਕ ਤਲਾਹ ਕੀਤੀ ਆ ਜਦ ਕਿਦੋਂ ਇਹਨਾਂ ਨੇ ਫਾਇਲਿੰਗ ਕੀਤੀ ਆ ਫਰੋਤੀ ਮੰਗਨ ਤੋਂ ਕਿੰਨੇ ਦਿਨ ਬਾਅਦ ਫਾਇਲ ਹੋਈ ਹੈ ਜੀ ਇਹ ਜਦੋਂ ਵਾਰਦਾਤ ਹੁੰਦੀ ਆ ਉਦੋਂ ਹੀ ਸਾਡੇ ਧਿਆਨ ਦੇ ਵਿੱਚ ਇਹ ਗੱਲ ਜਿਹੜੀ ਆਉਂਦੀ ਆ ਹੂੰ ਪਹਿਲਾ ਇਹ ਸਾਡੇ ਧਿਆਨ ਦੇ ਵਿੱਚ ਜਿਹੜੀ ਆ ਇਹ ਗੱਲ ਨਹੀਂ ਸੀ ਹੈਗੀ ਜਿਸ ਤੇ ਅਸੀਂ ਫੌਰੀ ਤੌਰ ਤੇ ਜਿਹੜਾ ਵਾ ਉਹ ਮੁਕਦਮਾ ਦਰਜ ਕਰਕੇ ਤੇ ਇਹਦੀ ਜਿਹੜੀ ਆ ਇਹ ਕਾਰਵਾਈ ਕੀਤੀ ਆ ਇਹਦੇ ਵਿੱਚ ਹੁਣ ਤੱਕ ਜਿਹੜੇ ਵਾਰਦਾਤ ਦੇ ਵਿੱਚ ਸ਼ਾਮਲ ਨੇ ਉਹ ਵਿਅਕਤੀ ਜਿਹੜੇ ਨਾਮਜ਼ਦ ਹੋ ਚੁੱਕੇ ਨੇ ਜਿਨ੍ਹਾਂ ਨੂੰ ਬੜੀ ਜਲਦੀ ਅਸੀਂ ਗ੍ਰਿਫਤਾਰ ਕਰਾਂ ਗੁਰਲਾਲ ਸਿੰਘ ਜਿਹੜਾ ਕਿੱਥੇ ਨੂੰ ਕੀ ਕਰਦਾ ਹੈ ਜੀ ਇਹ ਕਬੱਡੀ ਖਿਡਾਰੀ ਹੈ ਜੀ ਆ ਕਾਫੀ ਜਦਾ ਜਿਹੜਾ ਵਾ ਉਹ ਨਾਂ ਆ ਵੱਡੀ ਦੇ ਵਿੱਚ ਇਸ 16 ਪਿੰਡ ਤਰਨਤਾਰਨ ਦਾ ਰਹਿਣ ਵਾਲਾ ਸਰ ਬਾਕੀ ਵੀ ਜਿਹੜੇ ਨਾਲ ਤੁਸੀਂ ਪੰਜ ਬੰਦੇ ਦੱਸੇ ਉਹ ਸਾਰੇ ਇਹਦੇ ਨਾਲ ਖਿਡਾਰੀ ਨੇ ਕਿ ਜਾਂ ਵੱਖ-ਵੱਖ ਕਿੱਤੇ ਦੇ ਬੰਦੇ ਨੇ ਲੋਕ ਆ ਇਹਨਾਂ ਵਿੱਚ ਤਿੰਨ ਜਿਹੜੇ ਹੈਗੇ ਆ ਉਹ ਹੁਣ ਤੱਕ ਜਿਹੜਾ ਸਾਨੂੰ ਪਤਾ ਵੀ ਉਹ ਤਿੰਨ ਤੇ ਜਿਹੜੇ ਆ ਉਹ ਖਿਡਾਰੀ ਹੈਗੇ ਨੇ ਹਾਂ ਬਾਕੀ ਜਦੋਂ ਅਰੈਸਟ ਕਰਾਂਗੇ ਫਿਰ ਪਾਨੂੰ ਪਤਾ ਲੱਗੂ ਪਤਾ ਨਾ ਸੂਤਰ ਤੋਂ ਪਤਾ ਲੱਗਿਆ ਕਿ ਇਹ ਬੰਦਾ ਵਿਦੇਸ਼ ਭੱਜਣ ਦੀ ਫਰਾਰ ਦੇ ਵਿੱਚ ਸੀ ਕੋਈ ਇਦਾਂ ਦੀ ਗੱਲਬਾਤ ਹੈਗੀ ਆ ਜੀ ਆ ਇਹ ਕੋਈ ਇੰਟਰਨੈਸ਼ਨਲ ਖਿਡਾਰੀ ਆ ਇਹਦੇ ਵੀਜ ਵਗੈਰਾ ਦੇ ਲੱਗੇ ਹੀ ਨਹੀਂ ਪਰ ਕੋਈ ਇਹੋ ਜੀ ਗੱਲ ਜਿਹੜੀ ਆ ਉਹ ਸਾਨੂੰ ਨਹੀਂ ਅਜੇ ਸਾਹਮਣੇ ਆਈ ਕਿ ਹਾਂ ਇਹ ਭੱਜਣ ਦੀ ਫਰਅਕ ਚ ਸਰ ਜੀ ਇਸ ਨੂੰ ਥਿਆਰ ਪੜਿਆ ਗਿਆ ਉਹ ਆਪਣਾ ਸੀ ਲਿਸੈਂਸੀ ਕਿਚ ਨਜਾਇਜ਼ ਸੀ ਜੀ ਨਹੀਂ ਜੀ ਨਜਾਇਜ਼ 30 ਬੋਰ ਦਾ ਪਿਸਤਲ ਹੈ ਹਾਂਜੀ ਕੋਈ ਪੁੱਛਦੇ ਸੀ ਦੱਸਿਆ ਵੀ ਕਿੱਥੋਂ ਆਇਆ ਉਹ ਥਿਆਰ ਤੋਂ ਆ ਹਾਂਜੀ ਦੱਸਿਆ ਵਾ ਵੀ ਮੈਨੂੰ ਕਿਸ ਜਿਹੜਾ ਵਾ ਉਹ ਨਵਨਾ ਦੇ ਆ ਵਿਦੇਸ਼ ਦੇ ਵਿੱਚ ਹੈਗਾ ਕੋਈ ਨਵ ਨਾਂ ਦਾ ਕਿ ਉਹਨੇ ਮੈਨੂੰ ਜਿਹੜਾ ਇਹ ਭੇਜਿਆ ਸੀਗਾ ਪਰ ਫਿਰ ਵੀ ਅਹੀਂ ਜਿਹੜਾ ਵਾ ਇਹ ਸਾਡੇ ਕੋਲ ਹਾਲ ਦੀ ਘੜੀ ਡਿਮਾਂਡ ਤੇ ਹੈਗਾ ਤੇ ਨਗਾਈ ਨਾ ਪੁੱਛ ਕੇ ਇਸ ਕਰਕੇ ਜਿਹੜਾ ਵਾ ਇਹਦੀ ਤਿਆਰ ਤੱਕ ਪਹੁੰਚਿਆ ਜਾਵੇਗਾ